ਅੱਜ ਆਪਾਂ ਤੁਹਾਨੂੰ ਸੈਰ ਕਰਵਾ ਰਹੇ ਹਾਂ ਸੋਹਣਗੜ੍ਹ ਫਾਰਮੈਸਟੀ ਜਾਂ Sohangarh natural farm. Sohangarh natural farm ਲਗਭਗ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦਸ ਸਾਲ ਇਹ ਨਾਂ ਚੱਲਿਆ। ਜ਼ਿਆਦਾਤਰ ਲੋਕ ਸੋਹਣਗੜ੍ਹ ਨੈਚੁਰਲ ਫਾਰਮ ਦੇ ਨਾਂ ਨਾਲ ਜਾਣਦੇ ਹੋਣਗੇ, ਜਿਨ੍ਹਾਂ ਨੂੰ ਕਿ ਬਾਈ kamaljeethayer ਉਹਨਾਂ ਨੇ ਬਣਾਇਆ ਹੈਗਾ। ਮੈਂ ਕਹਿੰਦਾ ਜੇਕਰ ਤੁਹਾਨੂੰ ਕੋਈ ਬੰਦਾ ਇਹ ਗੱਲ ਕਹਿੰਦਾ ਨਾ ਵੀ ਤੁਸੀਂ ਆਹ ਕੰਮ ਨਹੀਂ ਕਰ ਸਕਦੇਗੇ, ਤੂੰ ਆਹ ਕੰਮ ਫਲਾਨਿਆ ਕਿਵੇਂ, ਆਹ ਕੰਮ ਤੂੰ ਕਿਵੇਂ ਕਰ ਸਕਦਾ, ਤੂੰ ਤਾਂ ਕੰਮ ਕਰ ਹੀ ਨਹੀਂ ਨਾ ਸਕਦਾ, ਤਾਂ I think ਉਸ ਬੰਦੇ ਨੂੰ ਬਾਈ kamaljeethayer ਦੀ ਇੱਕ ਵਾਰੀ ਇੰਟਰਵਿਊ ਸੁਣਨੀ ਚਾਹੀਦੀ ਹੈ। ਯੂਟਿਊਬ 'ਤੇ ਤੁਸੀਂ ਸਰਚ ਮਾਰ ਸਕਦੇ ਆ ਜਾਂ ਕਿਤੇ ਗੂਗਲ 'ਤੇ ਵੀ ਤੁਸੀਂ ਸਰਚ ਮਾਰ ਲਿਆ ਜੋ ਨਾ, ਵੀ ਇਕੱਲਾ kamaljeethayer ਭਰ ਕੇ ਸਰਚ ਕਰ ਲਿਆ ਜੋ, ਤੁਹਾਨੂੰ ਇਹ ਸਾਹਮਣੇ ਸਾਰਾ ਕੁਛ ਆ ਜਾਊਗਾ। ਅਤੇ ਕਿਉਂਕਿ ਇਹ ਗੱਲ ਮੈਂ ਕਿਉਂ ਕਹਿ ਰਿਹਾ, ਇਹ ਗੱਲ ਇਸ ਕਰਕੇ ਕਹਿ ਰਿਹਾ ਕਿਉਂਕਿ ਨਾ ਬਾਈ ਵਕਾਲਤ ਕਰਦਾ ਸੀਗਾ ਅਤੇ ਜਦੋਂ ਬਾਈ ਹੁਣਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਫਾਰਮ ਸ਼ੁਰੂ ਕੀਤਾ ਸੀਗਾ ਤਾਂ ਉਦੋਂ ਉਹਨਾਂ ਦੀ ਜੇ ਆਪਾਂ ਮਹੀਨੇ ਦੀ ਆਮਦਨ ਦੀ ਗੱਲ ਕਰੀਏ ਤਾਂ ਵਕਾਲਤ ਤੋਂ ਲਗਭਗ ਲੱਖ ਰੁਪਈਏ ਦੇ ਕਰੀਬ ਜਿਹੜੀ ਕਿ ਆਮਦਨ ਆਪਦੇ ਮੂੰਹੋਂ ਕਹਿੰਦੇ ਆ ਉਹ, ਅਤੇ ਇੱਕ ਸਾਲ ਦੇ ਵਿੱਚ ਵਿੱਚ ਇੱਕ ਗੱਡੀ ਜਿਹੜੀ ਕਿ ਖਤਮ ਕਰ ਦਿੰਦੇ ਸੀਗੇ, ਇੰਨਾ ਤੋਰਾ ਫੇਰਾ ਸੀਗਾ ਵਕਾਲਤ ਦੇ ਨਾਲ ਉਹਨਾਂ ਦਾ। ਅਤੇ ਸਾਰਾ ਪਿੰਡ ਜਦੋਂ ਉਹਨਾਂ ਨੇ ਵਕਾਲਤ ਛੱਡੀ ਨਾ, ਤਾਂ ਸਾਰਾ ਪਿੰਡ ਇਹ ਗੱਲ ਕਹਿੰਦੇ ਸੀਗੇ ਵੀ ਇਹ ਐਂ ਕਿਵੇਂ ਕਰ ਲੂ, ਇਹ ਵਕੀਲ ਬੰਦਾ ਇਹ ਕਿਵੇਂ ਕਰ ਲੂ। ਤਾਂ ਉਹਨਾਂ ਨੇ ਸਾਰੇ ਪਿੰਡ ਨਾਲ ਲੜੇ, ਸਾਰੇ ਪਿੰਡ ਨੂੰ ਜਵਾਬ ਦਿੱਤਾ। ਜਦੋਂ ਆਪਾਂ ਨੂੰ ਇੱਕ ਬੰਦਾ ਕਹਿਣ ਲੱਗ ਜਾਂਦਾ ਨਾ, ਤਾਂ ਆਪਾਂ ਨੂੰ ਐਂ ਹੁੰਦਾ ਵੀ ਯਾਰ ਇਹ ਐਵੇਂ ਮਾਰੀ ਜਾਂਦਾ। ਇੱਕ ਤੋਂ ਦੋ ਆਹ ਹੈਗੇ ਆ ਓਮ ਪ੍ਰਕਾਸ਼ ਰੁਪੇਲਾ ਜੀ, ਡਾਕਟਰ ਨੇ, ਅਤੇ ਇਹਨਾਂ ਨੇ ਹੀ ਮੇਰੇ ਹਿਸਾਬ 'ਚ ਸੋਹਣਗੜ੍ਹ ਰੱਤੇ ਵਾਲੇ ਨੂੰ ਜੇਕਰ ਆਪਾਂ ਗੱਲ ਕਰੀਏ ਤਾਂ kamaljeethayer ਦਿੱਤਾ ਹੈ ਨਾ। ਇਹਨਾਂ ਦਾ ਬਹੁਤ ਵੱਡਾ ਅਹਿਸਾਨ ਆ ਮੇਰੇ ਹਿਸਾਬ 'ਚ ਸਾਡੇ ਪਿੰਡ 'ਤੇ। ਅਤੇ ਕਿਉਂਕਿ ਜਦੋਂ ਆਪਾਂ ਨੂੰ ਇੱਕ ਬੰਦਾ ਇਹ ਗੱਲ ਕਹਿਣ ਲੱਗ ਜਾਂਦਾ ਨਾ ਵੀ ਤੂੰ ਆਹ ਕੰਮ ਨਹੀਂ ਕਰ ਸਕਦਾ, ਤਾਂ ਆਪਾਂ ਉਹਨੂੰ ਕਹਿੰਦੇ ਹਾਂ ਐਵੇਂ ਭੌਂਕੀ ਜਾਂਦਾ, ਐਵੇਂ ਮਾਰੀ ਜਾਂਦਾ। ਤਾਂ ਜਦੋਂ ਦੋ ਕਹਿਣ ਲੱਗ ਜਾਣ ਆਪਾਂ ਥੋੜ੍ਹੇ ਜਿਹੇ ਮੱਠੇ ਪੈ ਜਾਂਦੇ ਹਾਂ, ਤਿੰਨ, ਚਾਰ, ਦਸ ਬੰਦੇ ਉਹ ਗੱਲ ਇੱਕੋ ਗੱਲ ਨੂੰ ਕਹਿ ਦੇਣ ਨਾ ਤਾਂ ਆਪਾਂ ਮੰਨ ਜਾਂਦੇ ਹਾਂ ਉਸ ਚੀਜ਼ ਨੂੰ ਵੀ ਹਾਂ ਯਾਰ ਇਹ ਸਾਰੇ ਬੰਦੇ ਤਾਂ ਨਹੀਂ ਜਿਹੜਾ ਕਿ ਝੂਠ ਬੋਲਦੇ ਹੋਣਗੇ ਜਾਂ ਸਾਰੇ ਬੰਦੇ ਤਾਂ ਨਹੀਂ ਇਸ ਗੱਲ ਨੂੰ ਗਲਤ ਕਹਿ ਰਹੇ ਆ, ਤਾਂ ਗਲਤੀ ਹੋਊਗੀ ਨਾ। ਤਾਂ ਮੇਰੇ ਹਿਸਾਬ 'ਚ ਬਾਈ ਕਮਲਜੀਤ ਉਹਨਾਂ ਨੇ ਨਾ ਸਾਰੇ ਪਿੰਡ ਨੂੰ ਇਸ ਚੀਜ਼ ਦਾ ਜਵਾਬ ਦਿੱਤਾ, ਕਿਉਂਕਿ ਸਭ ਤੋਂ ਵੱਡੀ ਲੜਾਈ ਮੇਰੇ ਹਿਸਾਬ ਦੇ ਵਿੱਚ ਆਪਣੀ ਪਿੰਡ ਵਾਲੇ ਲੋਕਾਂ ਨਾਲ ਹੁੰਦੀ ਹੈ। ਜਦੋਂ ਆਪਣੇ ਪਿੰਡ ਦੇ ਲੋਕ ਇਹ ਗੱਲ ਕਹਿਣ ਲੱਗ ਜਾਂਦੇ ਆ ਨਾ ਆਪਾਂ ਨੂੰ ਵੀ ਤੂੰ ਆਹ ਕੰਮ ਨਹੀਂ ਕਰ ਸਕਦਾ ਗਾ, ਤੂੰ ਆਹ ਕੰਮ ਕਿਵੇਂ ਕਰ ਲਏਗਾ। ਕਿਉਂਕਿ ਮੈਂ ਜਿੰਨਾ ਕੁ ਇਹਨਾਂ ਨੂੰ ਜਾਣਦਾ ਵੀ ਬਾਈ ਨੂੰ ਕਣਕ ਤੇ ਝੋਨੇ 'ਚ ਫਰਕ ਨਹੀਂ ਪਤਾ ਹੁੰਦਾ ਸੀਗਾ। ਆਪਦੇ ਮੂੰਹੋਂ ਵੀ ਇਹ ਗੱਲ ਕਹਿੰਦੇ ਆ ਵੀ ਕਹਿੰਦੇ ਮੈਨੂੰ ਕਣਕ ਤੇ ਝੋਨੇ ਦਾ ਫਰਕ ਨਹੀਂ ਪਤਾ ਹੁੰਦਾ ਸੀਗਾ।
ਅਤੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ, ਉਹਨਾਂ ਦੇ ਨਾਲ ਸਾਡੀ ਬਹੁਤ ਜ਼ਿਆਦਾ ਜਿਹੜੀ ਕਿ ਆਉਣੀ ਜਾਣੀ ਹੁੰਦੀ ਸੀਗੀ ਘਰ ਦੇ ਵਿੱਚ ਅਤੇ ਬਹੁਤ ਜ਼ਿਆਦਾ ਲਿਹਾਜ਼ ਸੀਗੀ। ਤਾਂ ਕਰਕੇ ਵੀ ਸਾਨੂੰ ਇਸ ਚੀਜ਼ ਦਾ ਥੋੜ੍ਹਾ ਜਿਹਾ ਪਤਾ ਸੀਗਾ ਵੀ ਇਹਨਾਂ ਨੂੰ ਇਸ ਗੱਲ ਦਾ ਕਣਕ ਝੋਨੇ ਬਾਰੇ ਵੀ ਨਹੀਂ ਪਤਾ ਅਤੇ ਘਰ ਦੇ ਵਿੱਚ ਕਿਹੜੀ ਚੀਜ਼ ਕਿੱਥੇ ਪਈ ਆ, ਇਹਨਾਂ ਨੂੰ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ ਸੀ, ਕੋਈ ਮਤਲਬ ਹੀ ਨਹੀਂ ਹੁੰਦਾ ਸੀ। ਸਿਰਫ ਅਤੇ ਸਿਰਫ ਆਪਦੀ ਵਕਾਲਤ ਤੱਕ ਜਿਹੜਾ ਕਿ ਮਤਲਬ ਹੁੰਦਾ ਸੀਗਾ। ਇਸ ਚੀਜ਼ ਤੋਂ ਇੱਕ ਪਾਸੋਂ ਬੰਦੇ ਨੇ ਕੱਟ ਆਊਟ ਹੋ ਕੇ ਖੇਤੀ ਵਾਲੇ ਪਾਸੇ ਆਉਣਾ ਤਾਂ ਮੇਰੇ ਹਿਸਾਬ 'ਚ ਇੱਕ ਬਹੁਤ ਵੱਡਾ ਚੈਲੰਜ ਬਣ ਜਾਂਦਾ। ਅਤੇ ਜਦੋਂ ਜਿਹੜਾ ਬੰਦੇ ਨੇ ਇਸ ਧਰਤੀ 'ਤੇ ਜਨਮ ਲਿਆ ਨਾ, ਮੇਰੇ ਹਿਸਾਬ 'ਚ ਉਹਨੂੰ ਇੱਕ ਵਾਰੀ ਫਾਰਮ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ, ਫਾਰਮ ਦੇ ਵਿੱਚ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ, ਕਿਉਂਕਿ ਜਿਹੜੀ ਆਪਣੀ ਅਸਲ ਖੇਤੀ ਸੀਗੀ ਉਹ ਤਾਂ ਯਾਰ ਇਹੀ ਸੀਗੀ। ਆਪਾਂ ਤਾਂ ਹੋਰ ਹੀ ਪਾਸਿਆਂ ਵਾਲੀਆਂ ਖੇਤੀਆਂ 'ਚ, ਆਪਾਂ ਤਾਂ ਹੋਰ ਹੀ ਖੇਤੀਆਂ 'ਚ ਪੈ ਗਏ ਹਾਂ। ਕਿ ਜਿੱਦਾਂ ਜਿਹੜੇ ਦਿਨ ਗ੍ਰੀਨ ਰੈਵੋਲਿਊਸ਼ਨ ਮੇਰੇ ਹਿਸਾਬ 'ਚ ਆਇਆ, ਹਰੀ ਕ੍ਰਾਂਤੀ ਆਈ ਆ, ਉਸ ਦਿਨ ਤੋਂ ਕਿਸਾਨ ਦੇ ਮਾੜੇ ਦਿਨ ਜਿਹੜੇ ਆਉਣੇ ਸ਼ੁਰੂ ਹੋ ਗਏ ਸੀਗੇ, ਕਿਉਂਕਿ ਬਾਬੇ ਨਾਨਕ ਵਾਲੀ ਖੇਤੀ ਤਾਂ ਇਹੀ ਹੈ ਨਾ। ਜੇਕਰ ਆਪਾਂ ਖੇਤੀ ਦੇ ਵਿੱਚ ਅੰਨ ਉਗਾਉਂਦੇ ਹਾਂ ਤਾਂ ਜਿਹੜੇ ਅੰਨ ਦੇ ਨਾਲ ਨਾਲ ਜਿਹੜੀਆਂ ਹੋਰ ਚੀਜ਼ਾਂ ਖੇਤੀ ਦੇ ਵਿੱਚ ਵੱਧਦੀਆਂ ਫੁੱਲਦੀਆਂ ਹੈਗੀਆਂ, ਉਹ ਵੀ ਤਾਂ ਆਪਣੇ ਜ਼ਿਮੀਂਦਾਰੇ ਦਾ ਹੀ ਹਿੱਸਾ ਨਾ। ਮੰਨ ਕੇ ਚੱਲੋ ਹੁਣ ਫਾਰਮ 'ਤੇ ਆਪਾਂ ਜਾਂਦੇ ਹਾਂ ਨਾ ਜਦੋਂ ਕਿਤੇ, ਤਾਂ ਬਹੁਤ ਤਰ੍ਹਾਂ ਦੀਆਂ ਚਿੜੀਆਂ, ਗਟਾਰਾਂ ਗਟਾਰਾਂ ਤਾਂ ਇੰਨੀਆਂ ਜ਼ਿਆਦਾ ਆ ਕਿ ਫਾਰਮ ਦੇ ਵਿੱਚ ਜਿਹੜੇ ਫਲ ਫਰੂਟ ਲੱਗੇ ਆ ਨਾ, ਉਹਨਾਂ ਤੱਕ ਨੂੰ ਵੀ ਮੰਨ ਕੇ ਚੱਲੋ ਬਹੁਤ ਲੈਵਲ ਤੱਕ, ਜਿਹੜਾ ਹਾਈ ਲੈਵਲ ਤੱਕ ਖਰਾਬ ਕਰ ਦਿੰਦੇ ਆ। ਬਟ ਫਿਰ ਵੀ ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਕਦੇ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਾ। ਵੀਡੀਓ ਨੂੰ ਥੋੜ੍ਹਾ ਜਿਹਾ ਤੇਜ਼ ਕੀਤਾ ਕਿਉਂਕਿ ਵੱਡੀ ਬਹੁਤ ਸੀਗੀ ਅਤੇ ਮੈਂ ਸੋਚਿਆ ਵੀ ਯਾਰ ਇੰਨਾ ਟਾਈਮ ਨਹੀਂ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਵੀਡੀਓ ਫਾਸਟ ਕਰਤੀ ਆ ਅਤੇ ਤੁਸੀਂ ਆਪਦੇ ਧਿਆਨ ਨਾਲ ਦੇਖੀ ਚੱਲਿਓ। ਬਹੁਤ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਫਾਰਮ ਦੇ ਵਿੱਚ ਜਿਹੜੀਆਂ ਕਿ ਆਪਣੀਆਂ ਅਲੋਪ ਹੀ ਹੋ ਚੁੱਕੀਆਂ ਹੈਗੀਆਂ। ਆਹ ਗਲੋਹ ਦਾ ਪਾਰਕ ਆ ਅਤੇ ਸਿਟਿੰਗ ਏਰੀਆ ਬਣਿਆ ਹੋਇਆ ਹੈਗਾ, ਇੰਨਾ ਘੈਂਟ ਵਿਊ ਆਉਂਦਾ ਇੱਥੇ ਬਹੁਤ ਜ਼ਿਆਦਾ। ਸਾਹਮਣੇ ਅਗਲੇ ਪਾਸੇ ਬੱਤਖਾਂ ਅਤੇ ਮੁਰਗੀਆਂ, ਬੱਕਰੀਆਂ, ਬਹੁਤ ਕੁਛ ਜਿਹੜਾ ਕੁਛ ਇੱਦਾਂ ਦਾ ਹੈਗਾ। ਆਹ ਕੜ੍ਹੀ ਪੱਤਾ ਲੱਗਿਆ ਹੋਇਆ ਹੈਗਾ ਅਤੇ ਇਹਦੇ ਨਾਲ ਆਪਣਾ ਜਿਹੜਾ ਦੇਸੀ ਅਮਰੂਦ ਹੁੰਦਾ ਸੀਗਾ, ਉਹ ਦੇਸੀ ਅਮਰੂਦ ਲੱਗਿਆ ਹੋਇਆ। ਆਹ ਵਾਲਾ ਦੇਸੀ ਅਮਰੂਦ ਆ। ਇਹਦੇ ਵਿੱਚ ਬੜੇ ਤਰ੍ਹਾਂ ਦੇ ਉਹ ਹੈ, ਦੋ ਤਿੰਨ ਬੂਟੇ ਹੋਰ ਇੱਦਾਂ ਦੇ ਹੈਗੇ ਆ ਜਿਨ੍ਹਾਂ ਦਾ ਮੈਨੂੰ ਨਾਂ ਨਹੀਂ ਪਤਾ ਸੀਗਾ, ਬਟ ਇਹਦੇ ਨਾਲ ਇੱਕ ਚਾਈਨੀਜ਼ ਅਮਰੂਦ ਵੀ ਲੱਗਿਆ ਹੋਇਆ ਹੈਗਾ। ਆਹ ਵਾਲਾ ਚਾਈਨੀਜ਼ ਅਮਰੂਦ ਆ ਜਿਹੜਾ ਪਤਲੇ ਪੱਤਿਆਂ ਵਾਲਾ। ਅਤੇ ਇਹਦੇ ਬਿਲਕੁਲ ਸਾਹਮਣੇ ਮਹਿੰਦੀ ਲੱਗੀ ਵੀ ਆ, ਮਹਿੰਦੀ ਆ, ਬਾਹਲੇ ਬੰਦੇ ਨੇ ਮਹਿੰਦੀ ਦਾ ਬੂਟਾ ਹੀ ਨਹੀਂ ਦੇਖਿਆ ਹੋਣਾ ਗਾ, ਆਹ ਮਹਿੰਦੀ ਲੱਗੀ ਵੀ ਆ। ਤਾਂ ਬਹੁਤ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਆਪਣੇ ਜਿਹੜੀ ਖੇਤੀ ਧੰਦੇ ਦੇ ਵਿੱਚੋਂ ਅਲੋਪ ਹੋ ਚੁੱਕੀਆਂ, ਇਸ ਫਾਰਮ 'ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਮੇਰੇ ਹਿਸਾਬ ਦੇ ਵਿੱਚ ਵੀ ਹਰ ਇੱਕ ਬੰਦੇ ਨੂੰ ਇੱਕ ਵਾਰੀ ਆਪਦੀ ਜ਼ਿੰਦਗੀ ਦੇ ਵਿੱਚ ਇੱਥੇ ਵਿਜ਼ਿਟ ਕਰਨਾ ਚਾਹੀਦਾ। ਇੱਥੋਂ ਦੀ ਵਾਈਬ ਹੀ ਅਲੱਗ ਆ, ਇੱਥੋਂ ਦੀ ਮਹਿਕ ਹੀ ਬੜੀ ਅਲੱਗ ਹੈਗੀ ਆ।
ਅਤੇ ਮੈਂ ਇਹ ਤੋਂ ਪਹਿਲਾਂ ਇੱਕ ਵੀਡੀਓ ਤਿਆਰ ਕੀਤੀ ਸੀਗੀ, ਜਿਹਦੇ ਅਸੀਂ ਮੇਰੇ ਕੋਲ ਰਿਸ਼ਤੇਦਾਰ ਆਏ ਸੀ, ਉਹਨਾਂ ਨੂੰ ਮੈਂ ਘੁਮਾਉਣ ਇਹ ਲੈ ਕੇ ਗਿਆ ਸੀ ਇੱਥੇ, ਤਾਂ ਉਸ ਦਿਨ ਵੀਡੀਓ ਮੈਂ ਬਣਾਈ ਸੀਗੀ। ਤਾਂ ਉਹ ਵੀਡੀਓ ਐਡਿਟ ਕਰਦਿਆਂ ਕਰਦਿਆਂ ਥੋੜ੍ਹੀ ਜਿਹੀ ਕਮੀ ਆ ਗਈ ਉਹਦੇ ਵਿੱਚ। ਕਮੀ ਨਹੀਂ ਆਈ, ਮੇਰੇ ਤੋਂ ਥੋੜ੍ਹੀ ਜਿਹੀ ਵੀਡੀਓ ਡਿਲੀਟ ਹੋ ਗਈ ਸੀਗੀ, ਜਿਹਦੇ ਕਰਕੇ ਕਿ ਮੈਂ ਉਹ ਵੀਡੀਓ ਅਪਲੋਡ ਨਹੀਂ ਕਰ ਪਾਇਆ। ਫਿਰ ਮੈਂ ਦੁਬਾਰੇ ਵੀਡੀਓ ਬਣਾ ਕੇ ਲਿਆ ਅਤੇ ਜਿਹਦੇ ਕਰਕੇ ਮੈਨੂੰ ਲੱਗਿਆ ਵੀ ਤੁਹਾਡੇ ਤੱਕ ਇਹ ਚੀਜ਼ ਪਹੁੰਚਾਉਣੀ ਚਾਹੀਦੀ ਹੈ। ਇੱਕ ਵਾਰੀ ਜ਼ਰੂਰ ਗੂਗਲ 'ਤੇ, YouTube 'ਤੇ ਸਰਚ ਕਰਕੇ ਦੇਖਿਆ ਜੋ ਸੋਹਣਗੜ੍ਹ ਫਾਰਮੈਸਿਟੀ ਜਾਂ ਸੋਹਣਗੜ੍ਹ ਨੈਚੁਰਲ ਫਾਰਮ, ਜਾਂ ਫਿਰ ਬਾਈ kamaljeethayer ਦਾ ਨਾਂ ਹੀ ਭਰ ਲਿਆ ਜੋ, ਤੁਹਾਡੇ ਸਾਹਮਣੇ ਆਪ ਹੀ ਸਾਰਾ ਕੁਝ ਆ ਜਾਊਗਾ। ਅਤੇ ਦੇਖੋ, ਇੱਕ ਵੈਲ ਸੈਟਲ ਜੋਬ ਯਾਰ, ਬੰਦਾ ਲੱਖ ਰੁਪਈਆ ਮਹੀਨਾ ਦੋ ਹਜ਼ਾਰ ਤੇਰਾਂ ਦੇ ਬਾਰਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਉਦੋਂ ਪਾ ਰਿਹਾ ਹੈ ਨਾ, ਤਾਂ ਅੱਜ ਤੱਕ ਉਹਨਾਂ ਦੀ ਆਮਦਨ ਕਿੱਥੋਂ ਤੱਕ ਜਾਣੀ ਸੀਗੀ, ਕਿੱਥੋਂ ਕਿੰਨਾ ਵਾਧਾ ਹੋ ਜਾਣਾ ਸੀਗਾ। ਬੰਦੇ ਨੇ ਉਹ ਚੀਜ਼ਾਂ ਨੂੰ ਛੱਡ ਕੇ ਆਹ ਪੁਰਾਣੇ ਜਿਹੜੇ ਟਾਈਪ ਦੇ ਇੱਕ ਹੱਟ ਬਣੇ ਹੋਏ, ਇਹਨਾਂ ਦੇ ਵਿੱਚ ਰਹਿਣ ਦੀ ਸੁਵਿਧਾ ਵੀ ਜਿਹੜੀ ਹੈਗੀ ਆ, ਤੁਸੀਂ ਆ ਕੇ ਇੱਥੇ ਰਹਿ ਵੀ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਰੋਟੀ, ਚਾਹ, ਪਾਣੀ ਸਾਰਾ ਕੁਛ ਮਿਲੂਗਾ। ਅਤੇ ਪੁਰਾਣੇ ਟਾਈਮ ਦੇ, ਪੁਰਾਣੇ ਸਮੇਂ ਦੇ ਆਪਣੇ ਵਿਰਾਸਤੀ ਜਿਹੜੀਆਂ ਕਿ ਰਹਿਣ ਦੀਆਂ ਜਗ੍ਹਾ ਹੁੰਦੀਆਂ ਸੀਗੀਆਂ, ਉਸ ਤਰ੍ਹਾਂ ਦੇ ਬਣਾਏ ਵੇ ਹੈਗੇ ਆ। ਇਹਨਾਂ ਦੇ ਵਿੱਚ ਇੱਕ ਬੀਜ ਭੰਡਾਰ ਵੀ ਹੈਗਾ, ਜਿਹੜੇ ਆਪਣੇ ਬੀਜ ਅਲੋਪ ਹੋ ਗਏ ਸੀਗੇ, ਉਹ ਉਹ ਬੀਜ ਵੀ ਇਹਨਾਂ ਨੇ ਬਾਈ ਹੁਣਾਂ ਨੇ ਸਟੋਰ ਕਰਕੇ ਰੱਖੇ ਹੋਏ ਹੈਗੇ ਆ। ਅਤੇ ਬੜਾ ਆਨੰਦ ਆਉਂਦਾ ਜਦੋਂ ਆਪਾਂ ਗੱਲ ਕਰੀਏ ਇੱਥੇ ਪਹੁੰਚਦੇ ਹਾਂ ਨਾ, ਤਾਂ ਇੱਕ ਮਨ ਤੋਂ ਟੈਨਸ਼ਨ ਹੀ ਅਲੱਗ ਹੋ ਜਾਂਦੀ ਆ। ਅਤੇ ਬਾਈ ਹੁਣੇ ਅੱਜ ਤੋਂ ਕੋਈ ਸਾਲ, ਦੋ ਸਾਲ, ਚਾਰ ਸਾਲ ਪਹਿਲਾਂ ਇਹ ਗੱਲਾਂ ਕਰਦੇ ਹੁੰਦੇ ਸੀਗੇ। ਆ ਵਿਜ਼ਿਟਰ ਆਏ ਵੇ ਵੀ ਸੀਗੇ ਜਦੋਂ ਮੈਂ ਵੀਡੀਓ ਬਣਾ ਕੇ ਲਿਆਇਆ। ਆਹ ਰਿਹਾਇਸ਼ੀ ਏਰੀਆ ਤੁਹਾਨੂੰ ਦਿਸਦਾ ਹੋਊਗਾ, ਰਿਹਾਇਸ਼ੀ ਰੂਮ ਇਹ ਬਣੇ ਹੋਏ ਹੈਗੇ ਇੱਥੇ। ਅਤੇ ਜੇਕਰ ਤੁਸੀਂ ਲਗਜ਼ਰੀ ਰੂਮ ਲੈਣਾ ਚਾਹੁੰਦੇ ਹੋ ਤਾਂ ਉਹ ਲਗਜ਼ਰੀ ਰੂਮ ਵੀ ਇੱਥੇ ਬਣੇ ਹੋਏ ਹੈਗੇ, ਜਿਨ੍ਹਾਂ ਵਿੱਚ ਤੁਹਾਨੂੰ ਏ ਸੀ ਵਗੈਰਾ ਮਿਲੂਗਾ। ਬਟ ਇਹਨਾਂ ਹੱਟ ਦੇ ਵਿੱਚ ਏ ਸੀ ਨਹੀਂ ਲੱਗਿਆ ਹੋਇਆ ਹੈਗਾ। ਇਹ ਇੱਕ ਸਿੰਪਲ ਉੱਪਰ ਪੱਖਾ, ਬੈੱਡ ਅਤੇ ਨੋਰਮਲ ਚੀਜ਼ਾਂ, ਸਿੰਪਲ ਚੀਜ਼ਾਂ ਮਿਲਣਗੀਆਂ। ਅਤੇ ਅੱਜ ਤੋਂ ਆਪਾਂ ਦੋ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਉਦੋਂ ਬਾਈ ਹੁਣੇ ਆਪ ਆਂਹਦੇ ਹੁੰਦੇ ਸੀਗੇ, ਕਹਿੰਦੇ ਸੀਗੇ ਵੀ ਨੰਗੇ ਪੈਰੀਂ ਤੁਰਨ ਦੇ ਲੋਕ ਮੈਨੂੰ ਮੇਰੇ ਖੇਤ 'ਚ ਪੈਸੇ ਦਿਆ ਕਰਨਗੇ। ਅਤੇ ਬਾਈ ਜੀ ਉਹ ਹਾਲਾਤ ਆਪਣੇ ਆਏ ਪਏ ਆ। ਜੇ ਅੱਖਾਂ ਮੀਚ ਲਈਆਂ ਤਾਂ ਵੱਖਰੀ ਗੱਲ ਆ, ਬਟ ਜੇ ਅੱਖਾਂ ਖੋਲ੍ਹ ਕੇ ਇਹ ਚੀਜ਼ਾਂ ਨੂੰ ਦੇਖਦੇ ਆ ਨਾ, ਤਾਂ ਅੱਜ ਆਪਣੇ ਉਹ ਹਾਲਾਤ ਬਣੇ ਪਏ ਆ। ਆਹ ਟਾਈਮ ਦੇ ਵਿੱਚ ਵੇਖੋ ਗਰਮੀ ਕਿੰਨੀ ਸੀਗੀ, ਇਹਦੇ ਵਿੱਚ ਤੁਹਾਨੂੰ ਜਿਹੜਾ ਆਹ ਬਿਲਡਿੰਗ ਬਣੀ ਵੀ ਹੈਗੀ ਆ, ਇਹਦੇ ਵਿੱਚ ਤੁਹਾਨੂੰ ਲਗਜ਼ਰੀ ਰੂਮ ਵੀ ਮਿਲੂਗਾ, ਬਾਈ ਦਾ ਆਪਣਾ ਆਫਿਸ ਵੀ ਹੈਗਾ, ਮੈਨੇਜਰ ਦਾ ਵੀ ਆਪਣਾ ਆਫਿਸ ਇਹਦੇ ਵਿੱਚ ਹੈਗਾ, ਸਿਟਿੰਗ ਏਰੀਆ ਵੀ ਇਹਦੇ ਵਿੱਚ ਹੈਗਾ। ਕਾਫੀ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਬਣੀਆਂ ਵੀ ਹੈਗੀਆਂ। ਉੱਪਰਲੇ ਪਾਸੇ ਓਪਨ ਅਤੇ ਆਹ ਇਹਨੂੰ ਮੇਨ ਰਸਤਾ ਜਾਂਦਾ, ਜਿਹਦੇ ਵਿਚਾਲੇ ਪਾਲਕ ਬੀਜਿਆ ਹੋਇਆ ਹੈਗਾ, ਸਾਈਡਾਂ 'ਤੇ ਇਲਾਇਚੀ ਦੇ ਬੂਟੇ ਹੈਗੇ ਆ। ਅਤੇ ਬਹੁਤ ਘੈਂਟ ਜਿਹੜੀ ਵਾਈਬ ਆਉਂਦੀ ਉੱਥੇ। ਇੱਕ ਵਾਰੀ ਜ਼ਰੂਰ ਮੇਰੇ ਕਹਿਣ 'ਤੇ ਵਿਜ਼ਿਟ ਕਰਕੇ ਆਇਆ ਜੇ ਤੁਸੀਂ। ਅਤੇ ਜਦੋਂ ਇਹ ਵਾਲੀ ਜਿਹੜੀ ਧਰਤੀ ਸੀਗੀ ਥੋੜ੍ਹੀ ਜਿਹੀ ਰੇਤਲੀ ਧਰਤੀ ਹੋਣ ਦੇ ਬਾਵਜੂਦ ਵੀ, ਜਦੋਂ ਕੋ ਅੱਜ ਦਾ ਟਾਈਮ ਦੇਖਦੇ ਹਾਂ ਨਾ ਆਪਾਂ, ਅੱਜ ਜੇ ਜਾ ਕੇ ਦੇਖੀਏ ਤਾਂ ਬਾਈ ਜੀ ਗਡੋਇਆਂ ਨਾਲ ਭਰਪੂਰ ਹੋਈ ਪਈ ਆ। ਗਡੋਆ ਬਹੁਤ ਜ਼ਿਆਦਾ ਹੋ ਗਿਆ ਇਸ ਧਰਤੀ ਦੇ ਵਿੱਚ, ਨਹੀਂ ਤਾਂ ਰੇਤ ਜਾਂ ਰੇਤਲੀ ਧਰਤੀ ਦੇ ਵਿੱਚ ਕਦੋਂ ਗਡੋਆ ਪੈਦਾ ਹੁੰਦਾ ਹੁੰਦਾ।
ਤੇ ਇਹਦੇ ਵਿੱਚ ਗਡੋਆ ਬਹੁਤ ਜ਼ਿਆਦਾ ਆ। ਤੇ ਹੁਣ ਜਿਹੜਾ ਉੱਪਰਲਾ ਬੋਰ, ਜਿਹੜੇ ਉੱਪਰਲੇ ਬੋ ਪਾਣੀ ਹੁੰਦੇ ਸੀਗੇ ਸਾਡੇ ਅੱਠ ਸੱਤ ਦਸ ਫੁੱਟ 'ਤੇ ਪਾਣੀ ਆ ਜਾਂਦਾ ਮੰਨ ਕੇ ਚੱਲੀਏ, ਤਾਂ ਜਿਹੜੇ ਉੱਪਰਲੇ ਬੋਰ ਹੁੰਦੇ ਸੀਗੇ ਮੰਨ ਕੇ ਚਲੋ ਪੱਚੀ ਤੀਹ ਫੁੱਟ 'ਤੇ ਅੱਗੇ, ਉਹ ਸਾਡੇ ਹੁਣ ਵੀ ਜਿਹੜਿਆਂ ਖੇਤਾਂ ਦੇ ਵਿੱਚ ਕੈਮੀਕਲ ਪੈਂਦੇ ਆ ਨਾ, ਉਹਨਾਂ ਦੇ ਵਿੱਚ ਹੁਣ ਵੀ ਜਿਹੜੇ ਪਾਣੀ ਖਾਰੇ ਆ, ਪਾਣੀ ਮਾੜੇ ਆ ਜਿਹਨੂੰ ਕਹਿ ਦਈਏ, ਤਾਂ ਇਸ ਖੇਤ ਦੇ ਵਿੱਚ, ਇਸ ਫਾਰਮ ਦੇ ਵਿੱਚ ਪਾਣੀ ਹੁਣ ਮਿੱਠੇ ਹੋ ਗਏ, ਉਤਲੇ ਪਾਣੀ ਮਿੱਠੇ ਹੋ ਗਏ, ਕਿਉਂਕਿ ਜ਼ਹਿਰ ਪੈਣੋਂ ਹਟ ਗਿਆ। ਤਾਂ ਆਹ ਉੱਥੋਂ ਆਪਾਂ ਲੈ ਕੇ ਆਂਦਾ ਸੀਗਾ, ਔਲੇ ਲੈ ਕੇ ਆਂਦੇ ਸੀਗੇ ਤੋੜ ਕੇ। ਔਲੇ ਬਾਈ ਹੁਣਾਂ ਦੇ ਕਾਫੀ ਵਰਾਇਟੀ ਲੱਗੀ ਵੀ ਹੈਗੀ ਆ। ਤੇ ਕਰੋਂਦਾ ਸੀਗਾ, ਤੇ ਕਰੋਂਦਾ ਤੋੜ ਕੇ ਲੈ ਕੇ ਆਂਦਾ ਸੀਗਾ। ਆਹ ਬਾਈ ਹੁਣਾਂ ਨੇ ਬਣਾਏ ਹੋਏ ਹੈਗੇ ਆ, ਇਹਨਾਂ ਦੇ ਵਿੱਚ ਆਹ ਰੂੜੀ ਜਿਹੜੀ ਉਹ ਸਟੋਰ ਕਰਦੇ ਹੈਗੇ ਆ, ਤੇ ਗੰਨਾ ਲੱਗਿਆ ਵਾ ਨਾਲ, ਗੰਨੇ ਦਾ ਗੁੜ ਤਿਆਰ ਕਰਦੇ ਆ। ਤੇ ਮੰਨ ਕੇ ਚੱਲੋ ਆਪਾਂ ਇਕੱਲੇ ਕਣਕ ਤੇ ਝੋਨੇ 'ਤੇ ਹੀ ਡਿਪੈਂਡ ਹੋ ਗਏ। ਕਣਕ ਝੋਨੇ ਤੋਂ ਬਿਨਾਂ ਆਪਣੇ ਕੋਲੇ ਕਿੰਨੀਆਂ ਫਸਲਾਂ, ਕਿੰਨੀਆਂ ਦਾਲਾਂ, ਕਿੰਨੀਆਂ ਕਿੰਨੀਆਂ ਸਬਜ਼ੀਆਂ, ਕੀ ਕੁਛ ਨਹੀਂ ਆਪਾਂ ਆਪਣੇ ਖੇਤ ਦੇ ਵਿੱਚ ਬੀਜ ਸਕਦੇ ਗੇ। ਨਾਲੇ ਉਦੋਂ ਦੁੱਗਣੀ ਆਮਦਨ ਆ। ਬਾਈ ਹੁਣੇ ਕਮਲਜੀਤ ਹੁਣੇ ਆਪ ਲੰਘੇ ਕੋਲ ਦੀ, ਕਿੰਨੇ ਡਾਊਨ ਟੂ ਅਰਥ ਹੋ ਗਏ ਵੇਖੋ, ਪੈਰਾਂ ਦੇ ਵਿੱਚ ਚੱਪਲਾਂ ਵੀ ਨਹੀਂ ਪਾਈਆਂ ਸੀਗੀਆਂ। ਭਾਈ ਭਾਵੇਂ ਬਾਈ ਹੁਣੇ ਗੁੱਸੇ ਹੀ ਹੋਣ ਵੀ ਯਾਰ ਤੂੰ ਮੇਰੀ ਇਦਾਂ ਦੀ ਫੋਟੋ ਦਿਖਾਤੀ, ਬਟ ਜਦੋਂ ਆਪਾਂ ਧਰਤੀ ਨਾਲ ਜੁੜੇ ਹਾਂ ਤਾਂ ਮੇਰੇ ਹਿਸਾਬ 'ਚ ਆਪਾਂ ਨੂੰ ਕਿਸੇ ਵੀ ਚੀਜ਼ ਤੋਂ ਸ਼ਰਮ ਨਹੀਂ ਹੋਣੀ ਚਾਹੀਦੀ। ਬਾਕੀ ਬਾਈ ਹੁਣੇ ਆਪ ਵੀ ਇਦਾਂ ਦੇ ਹੈ ਨਹੀਂ ਕਿ ਬੜੇ ਡਾਊਨ ਟੂ ਅਰਥ ਆ, ਕਿਤੇ ਬਹਿ ਕੇ ਦੇਖਿਆ ਜੋ ਨਾਲ ਤੁਸੀਂ ਸਵਾਦ ਆ ਜਾਊਗਾ ਗੱਲਾਂ ਤੋਂ ਉਹਨਾਂ ਦਾ, ਤੁਹਾਡਾ ਦਿਨ ਬਣ ਜਾਊਗਾ ਕਹਿਣ ਦਾ ਭਾਵ ਕਿ। ਤੇ ਮੇਰੇ ਕੋਲ ਦੇ ਇੱਥੋਂ ਲੰਘੇ ਤੇ ਉਦੋਂ ਪਹਿਲਾਂ ਅਸੀਂ ਗੱਲਾਂ ਬਾਤਾਂ ਵੀ ਕਰਦੇ ਰਹੇ। ਸਾਡਾ ਤਾਂ ਹੁਣ ਦੋ ਤਿੰਨ ਦਿਨ ਹੋ ਗਏ ਡੇਲੀ ਵਾਂਗੂ ਹੀ ਆਉਣੀ ਜਾਣੀ ਹੋ ਜਾਂਦੀ ਹੈ ਇੱਥੇ। ਤੇ ਸਾਰਾ ਕੰਮ ਲਗਭਗ ਆਪਣੇ ਹੱਥੀਂ ਕਰਨ ਵਾਲੇ ਬੰਦੇ ਹਨਾ, ਆਪਦੇ ਹੱਥੀਂ ਕਰਨ ਕੰਮ ਕਰਨ ਲੱਗ ਪਏ, ਪਸੀਨਾ ਆਉਣ ਲੱਗ ਪਿਆ, ਬਹੁਤ ਸਾਰੀਆਂ ਬਿਮਾਰੀਆਂ ਤੋਂ ਤਾਂ ਐਟੋਮੈਟਿਕ ਹੀ ਬੰਦੇ ਦਾ ਖਹਿੜਾ ਛੁੱਟ ਜਾਂਦਾ। ਤੇ ਮੇਰੇ ਹਿਸਾਬ 'ਚ ਆਪਣੇ ਜੇਕਰ ਬਿਮਾਰੀਆਂ ਤੋਂ ਖਹਿੜਾ ਛੱਡਣਾ ਨਾ ਤਾਂ ਹੱਲ ਇਹੀ ਆ, ਇੱਦੋਂ ਇਲਾਵਾ ਹੋਰ ਕੋਈ ਹੱਲ ਹੈ ਨਹੀਂ ਗਾ, ਕਿਉਂਕਿ ਜਿਹੜੀ ਆਪਾਂ ਖੇਤੀ ਕਰੀ ਜਾਂਦੇ ਹਾਂ ਇਹ ਆਪਣੀ ਖੇਤੀ ਨਹੀਂ ਹੈਗੀ ਬਾਈ ਜੀ। ਆਪਾਂ ਵਾਰੀ-ਵਾਰੀ ਇਹ ਗੱਲਾਂ ਕਰਦੇ ਹਾਂ। ਤਾਂ ਬਾਕੀ ਤੁਸੀਂ ਆਪ ਬਾਈ ਜੀ ਦੀ ਇੰਟਰਵਿਊ ਸੁਣਿਆ ਜੋ। ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਸ਼ੇਅਰ।